ਜ਼ਿਲ੍ਹਾ ਸੰਗਰੂਰ ਕੰਬਾਈਨ ਚੱਲਦੀ ਆ ਕਾਕੇ ਈਸੜੇ ਦੀ ਜ਼ਮੀਨ 'ਚ।
ਓਏ ਨਿੱਕੇ ਨਿੱਕੇ ਬੱਚੇ ਨੇ, ਮਰ ਜਾਣਗੇ।
ਆਹ ਕਿੱਡਾ ਗੱਦਾ, ਆਹ ਗੱਦੇ ਦੇ ਵਿੱਚ ਸੂਰਾਂ ਦੇ ਬੱਚੇ ਨੇ, ਦੇਖੋ ਬਹੁਤ ਸੂਰਾਂ ਦੇ ਬੱਚੇ ਨੇ, ਘੱਟੋ ਘੱਟ ਪੰਦਰਾਂ ਬੱਚੇ ਨੇ ਆ। ਦੇਖੋ ਇਹਨਾਂ ਦੀ ਮਾਂ ਇਹਦੇ ਵਿੱਚ ਲੁਕੀ ਹੋਈ ਆ ਜਿੱਥੇ ਕੰਬਾਈਨ ਚੱਲਦੀ ਆ, ਬੱਚੇ ਇੱਥੇ ਨੇ। ਉਹ ਦਿਖਾਉਣੇ ਆ ਤੁਹਾਨੂੰ। ਆਹ ਦੇਖੋ ਹਾਲ, ਆਹ ਦੇਖੋ ਜੀ ਹਾਲ ਕਰਿਆ ਹੋਇਆ।
ਤੇ ਕੰਮ ਨਹੀਂ ਪੂਰੇ ਚੱਲਦੇ ਹੁੰਦੇ ਦੋ।
ਆਪਾਂ ਇਹਨਾਂ ਨੂੰ ਕੁਝ ਨਹੀਂ ਕਹਿੰਦੇ, ਆਪਾਂ ਇਹਨਾਂ ਨੂੰ ਕੁਝ ਨਹੀਂ ਕਹਿੰਦੇ, ਕੋਈ ਗੱਲ ਨਹੀਂ, ਕੰਬਾਈਨ ਤੋਂ ਬਚਾ ਕੇ ਉਧਰ ਛੱਡ ਦਾਂਗੇ ਪਰਾਂ। ਆਹ ਦੇਖ, ਆਹ ਦੇਖੋ, ਆਹ ਦੇਖੋ ਜੀ,
ਉਹ ਬਾਕੀ ਕਿੱਧਰੋਂ ਗਏ? ਦੋ ਰਹਿ ਗਏ।
ਇਹ ਇੱਧਰ ਨੂੰ ਹੋ ਗਏ।
ਹਾਂ, ਕਿੱਧਰ ਨੂੰ? ਹਰਾਮੀ ਨੇ ਦੰਦ ਕੱਟਤਾ ਸਾਲੇ ਨੇ।
ਆਹ ਦੇਖੋ ਜੀ, ਕਾਕਾ ਈਸੜਾ, ਜ਼ਿਲ੍ਹਾ ਸੰਗਰੂਰ, ਜੀਰੀ ਵੜਦੇ।
ਸਾਡਾ ਸਭ ਦਾ ਨਾਮ ਬੋਲੀ,
ਦੇਖੋ ਕਿੱਡਾ ਟਿੱਬਾ ਲਾ ਰੱਖਿਆ ਸੂਰੀ ਨੇ ਸਾਡੇ ਖੇਤ 'ਚ।
ਸਾਡਾ ਵੀ ਨਾਮ ਬੋਲ।
ਸਾਡਾ ਯਾਰ ਜਸਵੀਰ, ਇਹਨਾਂ ਦੀ ਮਾਂ ਇਹਦੇ ਵਿੱਚ ਆ ਜੀਰੀ 'ਚ। ਲੈ ਮੈਨੂੰ ਫੜ ਇੱਧਰ ਉਹ ਦੇਖ ਫਿਰ ਆਈ ਨਹੀਂ ਚੱਕ ਜਾ ਕੇ ਇਹਦੇ ਉੱਪਰ ਮਾਰੋ ਉਹਨੂੰ।
ਆ ਫੋਟੋ ਖਿੱਚਾ ਤੁਹਾਡੀ।
ਆਹ ਸਾਡੇ ਕੰਬਾਈਨ ਚੱਲਦੀ ਆ, ਜੀਰੀ 'ਚ ਸੂਰੀ ਸੂਈ ਹੋਈ ਸੀਗੀ, ਸੂਰੀ ਦਾ ਭੱਜ ਗਈ, ਕੁਛ ਬੱਚੇ ਭੱਜ ਗਿਆ। ਦੇਖੋ ਆਹ ਉਰੇ ਬਣਾਇਆ ਹੋਇਆ ਇਹਨਾਂ ਦਾ ਮੇਰੇ ਖੇਤ 'ਚ ਗੱਦਾ। ਆਹ ਦੇਖੋ ਉਰੇ ਗੱਦਾ ਪਾਇਆ ਸੀ ਕਿੱਡਾ ਵੱਡਾ। ਆਹ ਦੇਖੋ ਜਿਹਨੇ ਜੰਗਲੀ ਸੂਰ ਦੇ ਉਹ ਬਚਾ ਓਏ, ਹੋ ਬਚਾ, ਬਾਬਾ ਬਚਾ।
ਉਹ ਖੜ ਜਾ, ਖੜ ਜਾ।
ਬਾਹਰ ਨੂੰ ਤਾਂ ਵਧੀਆ ਫੜ ਆਹੋ ਇੱਕੇ ਮੈਂ ਦੇਖਿਆ ਛੱਡਣਾ ਨਹੀਂ,
ਨਿਆਣਾ ਫੜਿਆ ਹੋਇਆ।
ਕਿਤੇ ਹੋਰ ਭਜਾ ਦੇ। ਜੀਰੀ ਵੱਢ ਰਹੇ ਸੀਗੇ ਅੱਜ ਅਸੀਂ, ਸਾਡੀ ਮੋਟਰ ਤੇ ਆ ਸੂਰੀ ਸੂਈ ਹੋਈ ਸੀ। ਆਹ ਦੇਖੋ ਬੱਚੇ, ਇਹ ਕੰਬਾਈਨ ਤੋਂ ਬਚਾਏ ਨੇ ਬਾਈ, ਅਸੀਂ ਇੱਥੇ ਹੀ ਛੱਡ ਦਾਂਗੇ, ਸਾਨੂੰ ਕੋਈ ਚੱਕਰ ਨਹੀਂ। ਪ੍ਰਮਾਤਮਾ ਨੇ ਦੇਣਾ ਜੋ ਦੇਣਾ, ਉਹ ਗੁਰੂ ਮਹਾਰਾਜ ਨੇ ਇਹਨਾਂ ਦੇ ਨਾਂ ਵੀ ਲਿਖਿਆ, ਸਾਡੇ ਨਾਂ ਵੀ ਲਿਖਿਆ, ਕੋਈ ਗੱਲ ਨਹੀਂ। ਇਹ ਤਾਂ ਐਂ ਵੀ ਕੰਬਾਈਨ ਦੇ ਥੱਲੇ ਨਾ ਜਾਣ ਤਾਂ ਚੱਕ ਲੈ, ਬਾਅਦ ਚ ਇਹਨਾਂ ਨੂੰ ਉੱਥੇ ਆਪਣੀ ਜੀਰੀ 'ਚ ਹੀ ਫੇਰ ਛੱਡ ਦਾਂਗੇ, ਠੀਕ ਹੈ। ਕਦੇ ਆ ਜੀ। ਆ ਲਓ ਜੀ, ਪਿੰਡ ਈਸੜਾ, ਜ਼ਿਲ੍ਹਾ ਸੰਗਰੂਰ। ਅਸੀਂ ਅੱਜ ਜੀਰੀ ਵੱਢੀ ਸੀਗੀ, ਸਾਡੇ ਆਪਣੇ ਮੇਲੇ ਭਰਾ ਨੇ ਕੰਬਾਈਨ ਲੈ ਕੇ ਆਏ ਸੀ ਆਪਣੇ, ਤੇ ਇਹਨੇ ਜਦੋਂ ਦੇਖ ਲਿਆ ਮੇਰੇ ਖੇਤ ਦੇ ਵਿੱਚ, ਇਹ ਕਹਿੰਦਾ।